ਦੀ ਮਿਤੀ 36 4 2025 ਰਾਤ तकरीबन 2 ਵਜੇ ਜਿਹੜਾ ਮੋਕਮਪੁਰਾ ਇਲਾਕਾ ਹੈਗਾ ਸਾਡਾ ਇਹਦੇ ਵਿੱਚ ਇੱਕ ਕਾਰ ਦੇ ਉੱਪਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ ਜਿਸ ਤੇ ਉੱਪਰ ਪੂਰੀ ਕਾਰਵਾਈ ਕਰਦੇ ਹੋਏ ਸਾਡੇ ਐਸਟੀਯੂ ਸਾਹਿਬ ਨੇ ਮੌਕੇ ਤੇ ਜਾ ਕੇ ਜਿਹੜਾ ਮਦਈ ਹੈ ਉਹਨਾਂ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਜਿਹੜਾ ਮਕਦਮਾ ਨੰਬਰ 48 ਅਧੀਨ ਤਾਰਾ 125 355 3 DNS ਤੇ 25 27 ਆਰਮ ਸੈਕਟ ਦਾਰਸ਼ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਪਹਿਲਾਂ ਤੇ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਸੀ ਕਿ ਜਿਹੜੇ ਦੋਸ਼ੀ ਹੈਗੇ ਉਹਨਾਂ ਪਛਾਤੇ ਸੀਗੇ ਪਰ ਜਿਹੜੇ ਸਾਡੇ ਐਸਟੀਓ ਸਾਹਿਬ ਤੇ ਸਾਡੀ ਇਹਨੀ ਟੀਮ ਹੈਗੀ ਹੈ ਇਹਨੇ ਬੜੇ ਹੀ ਵਧੀਆ ਤਰੀਕੇ ਨਾਲ ਟੈਕਨੀਕਲ ਤਰੀਕੇ ਨਾਲ ਜਿਹੜਾ ਹੈਗਾ ਦੋਸ਼ਾ ਦੀ ਭਾਲ ਕੀਤੀ ਤੇ ਜਿਹੜਾ ਸਭ ਤੋਂ ਪਹਿਲਾਂ ਦੋਸ਼ੀ ਜਿਹਨੇ ਘਰ ਦੇ ਉੱਪਰ ਫਾਇਰ ਕੀਤਾ ਸੀਗਾ ਗੁਰਪ੍ਰੀਤ ਸਿੰਘ ਉਹਨੂੰ ਮਿਤੀ 4/6/2025 ਨੂੰ ਪਹਿਲਾਂ ਹੀ ਅਰੈਸਟ ਕੀਤਾ ਗਿਆ ਸੀਗਾ ਤੇ ਇਹਦੇ ਵਿੱਚ ਜਿਹੜੇ ਇਹ ਮੁੰਡੇ ਦੋਨੋਂ ਆਏ ਸੀਗੇ ਮੋਟਰਸਾਈਕਲ ਤੇ ਆਏ ਸੀਗੇ ਤੇ ਆਪਾਂ ਜਿਹੜੀ ਤਫ਼ਤੀਸ਼ ਨੂੰ ਅੱਗੇ ਲਿਆਂਦੇ ਹੋਏ ਜਿਹੜਾ ਗੁਰਪ੍ਰੀਤ ਸਿੰਘ ਜਿਹੜਾ ਪਹਿਲਾਂ ਤੁਸ਼ੀ ਪੜਿਆ ਸੀਗਾ ਉਹਨੇ ਆਪਣਾ ਫਰਜ਼ਿਸ਼ ਕੀਤਾ ਸੀਗਾ ਕਿ ਜਿਹੜਾ ਮੋਟਰਸਾਈਕਲ ਦੇ ਨਾਲ ਉਹਦੇ ਜਿਹੜਾ ਦੋਸਤ ਸੀਗਾ ਉਹ ਸ਼ਰਨਜੀਤ ਸਿੰਘ ਸੀਗਾ ਤੇ ਜਿਹੜਾ ਉਹਨੇ ਪਿਸਟਲ ਇਸ ਵਾਰਦਾਤ ਵਿੱਚ ਯੂਜ਼ ਕੀਤਾ ਸੀਗਾ ਉਹ ਉਹਨੇ ਜਾਂਦੇ ਹੋਏ سنی ਜਿਹੜਾ ਸਾਨੂੰ ਫਰਜੀ ਸਿੰਘ ਆ ਜਿਹੜਾ ਬਾਸਾਂਵਲਾ ਬਾਜ਼ਾਰ ਦਾ ਰਹਿਣ ਵਾਲਾ ਹੈਗਾ ਆ ਉਹਦਾ ਪਿਸਟਲ ਨੇ ਯੂਜ਼ ਕੀਤਾ ਸੀਗਾ ਤੇ ਇਸੇ ਤੇ ਕਾਰਵਾਈ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਸਾਹਿਬ ਹੈਗੇ ਆ ਜੀ ਸ਼੍ਰੀ ਮੋਹਨਜੀ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਜਿਹੜੇ ਸਾਡੇ ਜਿਹੜਾ ਸਾਡਾ ਸੈਕੰਡ ਏਕਯੂ ਸੀਗਾ ਸਨੀ ਸਨ ਆਫ ਹਰਜੀਤ ਸਿੰਘ ਉਹਨੂੰ 10 6 25 ਨੂੰ ਅਰੈਸਟ ਕੀਤਾ ਤੇ ਜਿਹੜਾ ਸ਼ਰਨਜੀਤ ਸਿੰਘ ਹੈਗਾ ਜਿਹੜੀ ਉਹ ਸਟੌਂਡਿੰਗ ਹੈ ਜੀ